ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? ਤੇ ਫਰੈਂਡ, ਅੱਜ ਨਾ ਮੈਂ ਤੁਹਾਨੂੰ ਆਪਣੀ farshi salwar ਦੀ cutting ਦੱਸਾਂਗੀ। ਅੱਜ ਮੈਂ farshi salwar cutting ਕਰਨ ਲੱਗੀ ਸੀਗੀ, ਮੈਂ ਕਿਹਾ ਚਲੋ ਇਹਦੀ ਵੀ ਆਪਾਂ ਵੀਡੀਓ ਪਾ ਦਿੰਦੇ ਆ ਤੇ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਬਹੁਤ ਜ਼ਿਆਦਾ ਮਤਲਬ ਕਿ ਆਸਾਨ ਹੈ, ਇਹ ਔਖੀ ਨਹੀਂ ਹੈਗੀ। ਹਰ ਇੱਕ ਕੋਈ ਜਿਹੜੀ ਭੈਣਾਂ ਨਵੀਂ ਨਵੀਆਂ ਸਟਿਚਿੰਗ ਕਰਨ ਲੱਗੀਆਂ ਨੇ ਹਨਾ, ਉਹ ਵੀ ਇਹਨੂੰ ਆਸਾਨੀ ਨਾਲ ਬਣਾ ਸਕਦੀਆਂ ਨੇ। ਤੇ ਬਹੁਤ ਜ਼ਿਆਦਾ ਸਿੰਪਲ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗੀ ਇਹਦੀ cutting. ਆਜੋ ਆਪਾਂ cutting ਕਰਦੇ ਹਾਂ। ਤੇ ਲਓ ਜੀ, ਫਰਸੀ ਸਲਵਾਰ ਕੱਟਣ ਲਈ ਆਪਾਂ ਨੇ ਸਲਵਾਰ ਜਿਹੜੀ ਹੈਗੀ, ਆਪਣੇ ਸਲਵਾਰ ਦਾ ਕੱਪੜਾ ਆਪਾਂ ਨੇ ਤੈਅ ਲਾ ਲਿਆ, ਠੀਕ ਹੈ ਜੀ। ਬੰਦ ਸਾਈਡ ਆਪਣੀ ਸਾਈਡ ਹੈ, ਮੇਰੇ ਸਾਈਡ ਹੈ, ਤੇ ਖੁੱਲੀ ਸਾਈਡ ਇੱਧਰ ਹੈ, ਠੀਕ ਹੈ ਜੀ। ਤੇ ਸਾਰਿਆਂ ਨਾਲ ਪਹਿਲਾਂ ਜਿੰਨਾ ਆਪਣਾ ਨਾਪ ਹੈਗਾ, ਜਿਵੇਂ ਕਿ ਆਪਣੀ ਲੰਬਾਈ ਹੈਗੀ ਹੈ, ਮੇਰੀ ਲੰਬਾਈ ਹੈਗੀ ਜਿਵੇਂ ਕਿ ਛੱਤੀ ਇੰਚ, ਠੀਕ ਹੈ ਜੀ। ਛੱਤੀ ਇੰਚ 'ਚ ਆਪਾਂ ਇੱਕ ਇੰਚ ਪਲੱਸ ਕਰਕੇ ਲਗਾਵਾਂਗੇ, ਕਿਉਂਕਿ ਜਿਹੜੀ ਜੀ ਸਲਵਾਰ ਹੈ ਨਾ ਥੋੜ੍ਹੀ ਕੁ ਉੱਚੀ ਨਹੀਂ ਵਧੀਆ ਲੱਗਦੀ ਹੈਗੀ, ਥੋੜ੍ਹੀ ਕੁ ਫਲੋਰ ਟੱਚ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਫੇਰ ਹੀ ਵਧੀਆ ਲੱਗਦੀ ਹੈ। ਆਪਾਂ ਨੇ ਛੱਤੀ ਇੰਚ ਲੰਬਾਈ ਲੈਣੀ ਹੈ, ਪੈਂਤੀ ਇੰਚ ਆਪਣੀ ਸਲਵਾਰ ਤਿਆਰ ਹੈ ਤੇ ਆਪਾਂ ਨੇ ਇੱਕ ਇੰਚ ਪਲੱਸ ਲਵਾਂਗੇ ਛੱਤੀ ਇੰਚ, ਠੀਕ ਹੈ ਜੀ। ਛੱਤੀ ਇੰਚ ਆਪਾਂ ਇਹ ਲਵਾਂਗੇ। ਤੇ ਸਾਰਿਆਂ ਨਾਲ ਪਹਿਲਾਂ ਆਪਾਂ ਜਿਹੜਾ ਆਪਾਂ ਮੂਹਰੀਆਂ ਦੇ ਵਿੱਚ ਕੱਪੜਾ ਲਵਾਂਗੇ ਨਾ, ਇਹ ਚੀਜ਼ ਇਹ ਆਪਾਂ ਪਹਿਲਾਂ ਹੀ ਲੈ ਲਵਾਂਗੇ, ਠੀਕ ਹੈ ਜੀ, ਅਲੱਗ ਤੋਂ ਆਪਾਂ ਨਹੀਂ ਲਗਾਵਾਂਗੇ। ਇਹਦੇ ਨਾਲ ਜਿਹੜੀ ਸਲਵਾਰ ਦੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ, ਸੋਹਣੀ ਆਉਂਦੀ ਹੈ। ਤੇ ਇਸ ਕਰਕੇ ਆਪਾਂ ਨੇ ਜਿਹੜਾ ਆਪਾਂ ਮੂਹਰੀਆਂ 'ਤੇ ਕੱਪੜਾ ਲਾਉਂਦੇ ਹਾਂ, ਉਹ ਆਪਾਂ ਨੇ ਪਹਿਲਾਂ ਹੀ ਲੈ ਲਿਆ ਤੇ ਉਹਦਾ ਆਪਾਂ ਨੇ ਨਿਸ਼ਾਨ ਲਗਾ ਲਿਆ ਸੱਤ ਇੰਚ 'ਤੇ। ਜਿੰਨੀ ਆਪਾਂ ਨੇ ਮੂਹਰੀ ਰੱਖਣੀ ਹੈ, ਉਹਦੇ ਨਾਲੋਂ ਇੱਕ ਡੇਢ ਇੰਚ ਆਪਾਂ ਫਾਲਤੂ ਇਹ ਜਿਹੜਾ ਕੱਪੜਾ ਰੱਖ ਲਵਾਂਗੇ। ਮੈਂ ਜਿਵੇਂ ਕਿ ਮੂਹਰੀਆਂ ਆਪਣੀਆਂ ਸਾਢੇ ਕੁ ਪੰਜ ਰੱਖਾਂਗੀ, ਸਾਢੇ ਪੰਜ ਇੰਚ ਚੌੜੀ ਰੱਖਾਂਗੀ ਆਪਣੀ ਫਰਸ਼ੀ ਸਲਵਾਰ ਦੀਆਂ। ਤਾਂ ਮੈਨੇ ਸੱਤ ਇੰਚ ਜਿਹੜਾ ਇਹ ਕੱਪੜਾ ਲੈ ਲਿਆ ਤੇ ਇੱਕ ਸਿੱਧੀ ਆਪਾਂ ਨੇ ਲਾਈਨ ਖਿੱਚ ਲਈ ਹੈ। ਤੇ ਇਸੀ ਮਾਰਕਰ 'ਤੇ ਆਪਾਂ ਰੱਖ ਕੇ ਆਪਣਾ ਇੰਚੀ ਟੇਪ ਤੇ ਆਪਣੀ ਆਪਾਂ ਲੰਬਾਈ ਲਵਾਂਗੇ, ਠੀਕ ਹੈ ਜੀ। ਜਿਵੇਂ ਛੱਤੀ ਇੰਚ ਆਪਣੀ ਤਿਆਰ ਹੈ, ਤਾਂ ਉਹਦੇ 'ਚ ਆਪਾਂ ਪੰਜ ਇੰਚ ਆਪਣੇ ਮਾਈਨਸ ਕਰ ਦੇਵਾਂਗੇ ਆਪਣੀ ਬੈਲਟ ਦਾ, ਠੀਕ ਹੈ ਜੀ। ਪੰਜ ਇੰਚ ਆਪਾਂ ਮਾਈਨਸ ਕਰ ਦੇਵਾਂਗੇ ਤਾਂ ਆਪਣੀ ਰਹਿ ਗਈ ਇਕੱਤੀ ਇੰਚ। ਇਕੱਤੀ ਇੰਚ 'ਤੇ ਆਪਾਂ ਜਿਹੜੀ ਨਿਸ਼ਾਨ ਲਗਾਵਾਂਗੇ ਆਪਣੀ ਸਲਵਾਰ ਦਾ, ਠੀਕ ਹੈ ਜੀ। ਇਕੱਤੀ ਇੰਚ ਆਪਾਂ ਇਸ ਸਲਵਾਰ ਦਾ ਨਿਸ਼ਾਨ ਲਵਾਂ ਲਾਵਾਂਗੇ ਤੇ ਉਸ ਤੋਂ ਬਾਅਦ ਇੱਕ ਇੰਚ ਆਪਾਂ ਹੋਰ ਲਵਾਂਗੇ, ਜਿਹੜਾ ਆਪਣਾ ਅੱਧਾ ਇੰਚ ਆਪਣੀ ਬੈਲਟ ਦੇ ਵਿੱਚ ਜਾਊਗਾ, ਯਾਨੀ ਕਿ ਆਪਣਾ ਹੋ ਜਾਊਗਾ ਇਕੱਤੀ, ਇਕੱਤੀ ਪਲੱਸ ਇੱਕ, ਠੀਕ ਹੈ ਜੀ, ਹੋ ਗਿਆ ਇਹ ਬੱਤੀ ਇੰਚ। ਬੱਤੀ ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਆ ਲਓ ਜੀ, ਬੱਤੀ ਆਪਣਾ ਇੱਥੇ ਆ ਗਿਆ। ਦੇਖੋ, ਬਹੁਤ ਜ਼ਿਆਦਾ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਦੱਸ ਰਹੀ ਆਪਣੀ farshi salwar ਦੀ cutting. ਇਹ ਮਾਰਕ ਨੂੰ ਆਪਾਂ ਕਰ ਲਵਾਂਗੇ ਸਿੱਧਾ।
ਇੰਜ ਕਰਕੇ ਆਪਾਂ ਨੇ ਨਿਸ਼ਾਨ ਲਗਾ ਲਿਆ ਆਪਣੀ ਬੱਤੀ ਇੰਚ ਦਾ, ਠੀਕ ਹੈ ਜੀ। ਜਿਵੇਂ ਆਪਣੀ ਛੱਤੀ ਇੰਚ ਆਪਣੀ ਸਲਵਾਰ ਹੈ, ਉਹਦੇ ਵਿੱਚ ਆਪਾਂ ਪੰਜ ਇੰਚ ਮਾਈਨਸ ਕਰ ਦੇਵਾਂਗੇ, ਰਹਿ ਜੂਗਾ ਆਪਣਾ ਇਕੱਤੀ ਇੰਚ। ਇਕੱਤੀ ਇੰਚ ਦੇ ਵਿੱਚ ਆਪਾਂ ਨੇ ਇੱਕ ਇੰਚ ਪਲੱਸ ਕਰਨਾ, ਜਿਹੜਾ ਆਪਣਾ ਬੈਲਟ ਦੇ ਮਾਰਜਨ ਵਿੱਚ ਜਾਊਗਾ, ਅਤੇ ਉਹਦੇ ਨਾਲ ਆਪਾਂ ਨੇ ਫਿਰ ਬੱਤੀ ਇੰਚ ਆਪਾਂ ਨੇ ਦੇਖੋ ਨਿਸ਼ਾਨ ਲਗਾ ਲਿਆ ਆਪਣੀ ਲੈਂਥ ਦਾ। ਉਸ ਤੋਂ ਬਾਅਦ ਜਿਹੜੀ ਆਪਣੀ ਇਹ ਜਿਹੜੀ ਲੈਂਥ ਹੈ, ਆਪਾਂ ਇੱਥੋਂ ਲਵਾਂਗੇ ਬੱਤੀ ਇੰਚ, ਜਿੱਥੇ ਆਪਣੀ ਬੰਦ ਸਾਈਡ ਹੈ, ਠੀਕ ਹੈ ਜੀ। ਅਤੇ ਇੱਧਰੋਂ ਆਪਾਂ ਜਿਹੜੀ ਦੋ ਢਾਈ ਇੰਚ ਜਿਹੜੀ ਹੈਗੀ ਆਪਾਂ ਫਾਲਤੂ ਲੈ ਲਵਾਂਗੇ। ਇਹਦੇ ਨਾਲ ਕੀ ਹੋਊਗਾ, ਢਾਈ ਕੁ ਇੰਚ ਲੈ ਸਕਦੇ ਆਪਾਂ, ਜਿਵੇਂ ਆਪਾਂ ਨੋਰਮਲ ਸਾਈਜ਼ ਦੇ ਵਿੱਚ ਢਾਈ ਲੈ ਸਕਦੇ ਹਾਂ। ਜੇ ਆਪਣਾ ਹੈਵੀ ਸਾਈਜ਼ ਹੈ, ਜਿਵੇਂ ਕਿ ਆਪਣੀ ਹਿੱਪ ਭਾਰੀ ਹੈ, ਚੌਵੀ ਪੱਚੀ ਇੰਚ ਹੈ, ਤਾਂ ਆਪਾਂ ਤਿੰਨ ਤੋਂ ਸਾਢੇ ਤਿੰਨ ਇੰਚ ਤੱਕ ਆਪਾਂ ਜਿਹੜਾ ਕੱਪੜਾ ਆਸਣ ਕੰਨੀਓ ਆਪਾਂ ਉੱਪਰਲੀ ਸਾਈਡ ਤੋਂ ਵੱਧ ਲੈ ਲਵਾਂਗੇ, ਠੀਕ ਹੈ ਜੀ। ਇੰਝ ਆਪਾਂ ਮੈਨੇ ਢਾਈ ਇੰਚ ਲੈ ਲਿਆ ਇੱਥੇ, ਅਤੇ ਇੱਥੋਂ ਫਿਰ ਆਪਾਂ ਹੁਣ ਆਸਣ ਦੀ ਆਪਾਂ ਜਿਹੜੀ ਹੈਗੀ ਹੈ ਸਿਲਾਈ ਨਿਸ਼ਾਨ ਲਗਾਵਾਂਗੇ, ਜਿਹੜਾ ਆਪਾਂ ਨੇ ਢਾਈ ਇੰਚ ਆਪਾਂ ਨੇ ਐਕਸਟਰਾ ਲਿੱਤਾ। ਆ ਲਓ, ਗਿਆਰਾਂ ਇੰਚ 'ਤੇ ਆਪਾਂ ਨੇ ਜਿਹੜਾ ਆਪਣਾ ਆਸਣ 'ਤੇ ਨਿਸ਼ਾਨ ਲਗਾ ਲਿਆ। ਆਪਣਾ ਜਿਹੜਾ ਅੱਧਾ ਇੰਚ ਆਪਣੇ ਇਸ 'ਚ ਚਲਾ ਜਾਊਗਾ ਸਿਲਾਈ ਦੇ ਵਿੱਚ, ਆਪਣਾ ਸਾਢੇ ਇੰਚ ਦਸ ਇੰਚ ਆਪਣਾ ਤਿਆਰ ਰਹਿ ਜਾਊਗਾ ਆਸਣ। ਅਤੇ ਲਓ ਜੀ ਫਰੈਂਡ, ਜਿੱਥੇ ਆਪਾਂ ਨੇ ਇਹ ਢਾਈ ਇੰਚ ਦਾ ਨਿਸ਼ਾਨ ਲਗਾਇਆ ਅਤੇ ਜਿੱਥੇ ਆਪਾਂ ਨੇ ਲੈਂਥ ਲਗਾਈ ਹੈ, ਠੀਕ ਹੈ ਜੀ, ਇੱਥੋਂ ਪਹਿਲਾਂ ਆਪਾਂ ਨੇ ਲੈਂਥ ਤੋਂ ਇੱਕ ਡੇਢ ਇੰਚ ਆਪਾਂ ਨੇ ਡਾਊਨ ਕਰ ਦੇਣਾ ਇਹ ਆਪਣਾ, ਠੀਕ ਹੈ ਜੀ। ਜਿਵੇਂ ਕਿ ਮੈਨੇ ਡੇਢ ਇੰਚ 'ਤੇ ਆਪਾਂ ਨੇ ਨਿਸ਼ਾਨੀ ਲਗਾ ਲਈ ਹੈ। ਇਹ ਆਪਾਂ ਨੇ ਤਾਂ ਲਗਾਈ, ਆਪਾਂ ਕਾਟ ਪਾਵਾਂਗੇ ਤਾਂ ਕਿ ਆਪਣੀ ਜਿਹੜੀ ਸਲਵਾਰ ਹੈ ਉਹ ਸਹੀ ਸਿੱਧੀ ਖੜੀ ਰਹੇ, ਠੀਕ ਹੈ ਜੀ। ਨੀਚੇ ਫਲੋਰ 'ਤੇ ਆਪਣੇ ਮਤਲਬ ਕਿ ਨੀਚੇ ਨਾ ਡਿੱਗੇ, ਝੋਲ ਜਿਹਾ ਨਾ ਪਵੇ, ਇਸ ਕਰਕੇ ਆਪਾਂ ਨੇ ਇਹ ਜਿਹੜਾ ਡੇਢ ਇੰਚ ਦਾ ਆਪਾਂ ਨਿਸ਼ਾਨ ਲਗਾ ਲਵਾਂਗੇ। ਅਤੇ ਇਹ ਢਾਈ ਇੰਚ ਤੋਂ ਆਪਾਂ ਨੇ ਨਿਸ਼ਾਨ ਤੋਂ ਲੈ ਕੇ ਆਹ ਨਿਸ਼ਾਨ ਤੱਕ ਆਪਾਂ ਨੇ ਸਿੱਧੀ ਲਾਈਨ ਹੈ ਜਿਹੜੀ ਖਿੱਚ ਲੈਣੀ ਹੈ ਇੰਝ ਕਰਕੇ, ਠੀਕ ਹੈ ਜੀ। ਇੱਥੇ ਤੱਕ ਆਪਾਂ ਨੇ ਜਿਹੜੀ ਇਹ ਲਾਈਨ ਆਪਾਂ ਨੇ ਖਿੱਚ ਲੈਣੀ ਹੈ। ਅਤੇ ਉਸ ਤੋਂ ਬਾਅਦ ਇਹ ਆਪਣਾ ਹੋ ਗਿਆ ਆਸਣ। ਅਤੇ ਆਸਣ ਤੋਂ ਬਾਅਦ ਜਿਹੜੀ ਆਪਣੀ ਇਹ ਮੂਹਰੀ ਹੈ, ਜਿਵੇਂ ਕਿ ਆਪਾਂ ਨੇ ਹੁਣ ਮੂਹਰੀ ਆਪਾਂ ਨੇ ਇਹਦੀ ਤਿਆਰ ਕਰਨੀ ਹੈ ਨੌ ਇੰਚ, ਅਤੇ ਡੇਢ ਇੰਚ ਆਪਾਂ ਐਕਸਟਰਾ ਲੈ ਲਵਾਂਗੇ ਆਪਣੇ ਮਾਰਜਨ ਦਾ। ਉਸ ਤੋਂ ਬਾਅਦ ਇੰਚੀ ਟੇਪ ਨਾਲ ਆਪਾਂ ਜਿਹੜੀ ਇਹ ਲਾਈਨ ਇਹ ਆਪਾਂ ਸਿੱਧੀ ਕਰ ਦੇਵਾਂਗੇ, ਠੀਕ ਹੈ ਜੀ। ਇੰਝ ਕਰਕੇ ਆਪਾਂ ਇਹ ਇੱਥੋਂ ਕਟਿੰਗ ਕਰਾਂਗੇ। ਅਤੇ ਇਹ ਜਿਹੜਾ ਕੱਪੜਾ ਆਪਾਂ ਕਟਿੰਗ ਕਰਦੇ ਟਾਈਮ, ਠੀਕ ਹੈ ਜੀ, ਇਸ ਇਹਨੂੰ ਐਵੇਂ ਆਪਾਂ ਫੋਲਡ ਕਰ ਲਵਾਂਗੇ, ਚਾਹੇ ਤੁਸੀਂ ਨੀਚੇ ਨੂੰ ਕਰ ਲਿਓ, ਚਾਹੇ ਤੁਸੀਂ ਉੱਪਰ ਨੂੰ ਕਰ ਲਿਓ, ਇੰਝ ਕਰਕੇ।
ਲਓ ਜੀ, ਇੰਜ ਕਰਕੇ ਆਪਾਂ ਨੇ ਇਹ ਜਿਹੜਾ ਮੂਹਰੀਆਂ ਦਾ ਕੱਪੜਾ ਸੀਗਾ ਆਪਣਾ, ਦਿਖ ਰਿਹਾ ਇੱਥੇ, ਮੂਹਰੀਆਂ ਦਾ ਜਿਹੜਾ ਕੱਪੜਾ ਸੀ ਆਪਾਂ ਨੇ ਨੀਚੇ ਫੋਲਡ ਕਰਤਾ ਤੇ ਇਹਨੂੰ ਆਪਾਂ ਹੁਣ ਕਟਿੰਗ ਕਰਾਵਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਜਿਹੜੀ ਇਹ ਇੱਥੇ ਕਰੀਜ ਬਿਠਾ ਲਵਾਂਗੇ ਇਹਦੀ, ਤਾਂ ਕਿ ਜਦੋਂ ਆਪਾਂ ਕੱਪੜਾ ਲਗਾਈਏ, ਸੋਰੀ ਬੁਕਰਮ ਲਗਾਵਾਂਗੇ, ਆਪਾਂ ਨੂੰ ਪਤਾ ਰਹੇ ਹੈ ਨਾ ਵੀ ਆਪਾਂ ਨੇ ਇੱਥੇ ਤੱਕ ਆਪਣੀ ਬੁਕਰਮ ਆਪਣੀ ਆਉਣੀ ਹੈ ਇਹ ਨਿਸ਼ਾਨ ਤੇ। ਲਓ ਜੀ, ਇੰਜ ਕਰਕੇ ਆਪਾਂ ਕਟਿੰਗ ਕਰਾਂਗੇ। ਇਹ ਆਪਣੀ ਹੋ ਗਈ ਦੇਖੋ cutting, ਠੀਕ ਹੈ ਜੀ। ਐਵੇਂ ਆਪਾਂ ਇਹ ਆਪਣਾ ਇੱਕ ਪੱਲਾ ਹੋ ਗਿਆ, ਉਸ ਤੋਂ ਬਾਅਦ ਆਪਾਂ ਦੂਜਾ ਪੱਲਾ ਕਟਿੰਗ ਕਰਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਉਵੇਂ ਆਪਾਂ ਨੇ ਪਹਿਲਾਂ ਆਪਾਂ ਮੂਰੀਆਂ ਦਾ ਨਿਸ਼ਾਨ ਲਗਾਵਾਂਗੇ ਸੱਤ ਇੰਚ ਤੇ, ਮੂਰੀਆਂ ਦੇ ਕੱਪੜੇ ਦਾ ਜਿਹੜਾ ਆਪਾਂ ਐਕਸਟਰਾ ਲੈਣਾ ਆਪਾਂ ਨੇ, ਠੀਕ ਹੈ ਜੀ। ਦੇਖੋ, ਤੇ ਉਸ ਤੋਂ ਬਾਅਦ ਫੇਰ ਉਵੇਂ ਆਪਾਂ ਐਵੇਂ ਲਗਾ ਲੈਣਾ ਤੇ ਫਿਰ ਆਪਾਂ ਇਹਦੇ ਉੱਤੇ ਇਹ ਰੱਖ ਕੇ ਬਸ ਐਵੇਂ ਆਪਾਂ ਕਟਿੰਗ ਕਰ ਲਵਾਂਗੇ।
ਠੀਕ ਹੈ ਜੀ। ਆਹ ਆਪਣਾ ਸਾਰਾ ਕੱਪੜਾ ਦੇਖੋ ਸੈੱਟ ਹੋ ਗਿਆ ਤੇ ਇਹਨੂੰ ਆਪਾਂ ਉਵੇਂ ਬਸ ਕਟਿੰਗ ਕਰ ਲਵਾਂਗੇ।
ਇਹ ਆਪਣੀ cutting ਹੋ ਗਈ ਹੈ। ਇਹ ਜਿਹੜੀ ਸਾਰੀ cutting ਆਪਣੀ ਸਲਵਾਰ ਦੀ, ਜਿਵੇਂ ਆਪਾਂ ਸਟ੍ਰੇਟ salwar cutting ਕਰਦੇ ਹੁੰਦੇ ਨਾ, ਸੇਮ ਉਵੇਂ ਹੁੰਦੀ ਹੈ। ਵੈਸੇ ਇਹਦੀ ਮੂਰੀਆਂ ਦਾ ਹੀ ਫਰਕ ਹੁੰਦਾ, ਮੂਰੀਆਂ ਇਹਦੇ 'ਚ ਆਪਾਂ ਚੌੜੀਆਂ ਰੱਖਦੇ ਨੇ, ਉਹਦੇ 'ਚ ਆਪਾਂ ਜਿਹੜੀ ਮੂਰੀਆਂ ਹੁੰਦੀਆਂ ਨੇ ਇੱਕ ਡੇਢ ਇੰਚ ਦੀ ਰੱਖਦੇ ਹੁੰਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇੱਕ ਵਾਰ ਮੈਂ ਤੁਹਾਨੂੰ ਫੇਰ ਤੋਂ ਦੱਸਦੀ ਨੇ, ਜਿੰਨੀ ਆਪਣੀ ਲੰਬਾਈ ਹੁੰਦੀ ਹੈ ਉਹਦੇ ਨਾਲ ਆਪਾਂ ਇੱਕ ਇੰਚ ਆਪਾਂ ਪਲੱਸ ਕਰਕੇ ਲਗਾਉਂਦੇ ਹੁੰਦੇ ਹਾਂ। ਉਸ ਤੋਂ ਬਾਅਦ ਆਪਾਂ ਜਿਹੜੀ ਬੈਲਟ ਦਾ, ਜਿੰਨੀ ਆਪਣੀ ਬੈਲਟ ਆਪਾਂ ਰੱਖਣੀ ਹੁੰਦੀ ਹੈ ਪੰਜ ਇੰਚ, ਉਹਦੇ 'ਚ ਮਾਈਨਸ ਕਰਕੇ ਅਤੇ ਇੱਕ ਇੰਚ ਆਪਾਂ ਫੇਰ ਆਪਾਂ ਮਾਰਜਨ ਦਾ ਜਿਹੜਾ ਪਲੱਸ ਕਰਕੇ ਅਤੇ ਉਹ ਆਪਾਂ ਲੰਬਾਈ ਲੈਂਦੇ ਹੁੰਦੇ ਹਾਂ। ਜਿਵੇਂ ਕਿ ਦੇਖੋ ਮੇਰੀ ਲੰਬਾਈ ਹੈਗੀ ਸੀਗੀ ਪੈਂਤੀ ਇੰਚ, ਅਤੇ ਪੈਂਤੀ ਇੰਚ ਦੇ ਵਿੱਚ ਆਪਾਂ ਨੇ ਫਿਰ ਛੱਤੀ, ਇੱਕ ਇੰਚ ਪਲੱਸ ਕਰਤਾ, ਛੱਤੀ ਇੰਚ।
ਠੀਕ ਹੈ ਜੀ। ਛੱਤੀ ਚੋਂ ਫਿਰ ਆਪਾਂ ਨੇ ਪੰਜ ਇੰਚ ਇੱਕ ਮਾਈਨਸ ਕਰਤਾ ਤਾਂ ਆਪਣੇ ਕੋਲੇ ਰਹਿ ਗਿਆ ਇਕੱਤੀ ਇੰਚ। ਇਕੱਤੀ ਇੰਚ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ, ਉਹ ਆਪਣਾ ਯਾਨੀ ਕਿ ਮਾਰਜਨ ਦਾ ਹੋਊਗਾ। ਤੇ ਆਪਣੇ ਕੋਲੇ ਆ ਗਈ ਬੱਤੀ ਇੰਚ ਆਪਣੀ ਲੰਬਾਈ। ਬੱਤੀ ਇੰਚ ਆਪਾਂ ਨੇ ਪਹਿਲਾਂ ਯਾਨੀ ਕਿ ਦੋਨੇ ਸਾਈਡ ਤੋਂ ਲੈ ਲੈਣਾ, ਇੱਧਰਲੀ ਸਾਈਡ ਤੋਂ ਵੀ, ਠੀਕ ਹੈ ਜੀ, ਤੇ ਇੱਧਰਲੀ ਸਾਈਡ ਤੋਂ ਵੀ। ਉਸ ਤੋਂ ਬਾਅਦ ਆਪਾਂ ਨੇ ਢਾਈ ਇੰਚ ਆਪਾਂ ਨੇ ਪਲੱਸ ਕਰਤਾ ਆਸਨ ਕੰਨੀਓ ਉੱਪਰਲੀ ਸਾਈਡ ਤੋਂ, ਤੇ ਇੱਕ ਡੇਢ ਇੰਚ ਆਪਾਂ ਨੇ ਇੱਧਰੋਂ ਘਟਾ ਦੇਣਾ। ਇੱਧਰੋਂ ਆਪਾਂ ਤਾਂ ਹੀ ਘਟਾਉਂਦੇ ਹੁੰਦੇ ਹਾਂ ਤਾਂ ਕਿ ਆਪਣੀ ਜਿਹੜੀ ਸਲਵਾਰ ਹੈ ਸਿੱਧੀ ਖੜੀ ਰਹੇ, ਕੋਈ ਝੋਲ ਵਗੈਰਾ ਉਹਦੇ 'ਚ ਨਾ ਪਵੇ, ਠੀਕ ਹੈ ਜੀ। ਇੱਧਰੋਂ ਆਪਣੀ ਉੱਚੀ ਚੱਕੀ ਜਾਂਦੀ, ਇਸ ਕਰਕੇ ਆਪਾਂ ਨੇ ਇਹਦੇ ਵਿੱਚ ਆਸਣ ਦੇ ਵਿੱਚ ਜਿਹੜਾ ਹੈਗਾ ਆਪਣਾ ਦੋ ਢਾਈ ਇੰਚ ਆਪਾਂ ਨੇ ਐਕਸਟਰਾ ਕੱਪੜਾ ਲਿੱਤਾ, ਠੀਕ ਹੈ ਜੀ, ਉੱਪਰਲੀ ਸਾਈਡ, ਤਾਂ ਕਿ ਜਿਹੜੀ ਆਪਣੀਆਂ ਅੱਡੀਆਂ ਇੱਧਰੋਂ ਚੱਕੀ ਨਾ ਜਾਵੇ, ਉੱਚੀ ਨਾ ਹੋਵੇ, ਅੱਡੀਆਂ ਫਿਰ ਦਿਖਦੀਆਂ ਬੁਰੀ ਲੱਗਦੀਆਂ ਨੇ, ਇਸ ਕਰਕੇ। ਤੇ ਲਓ ਜੀ, ਐਵੇਂ ਆਪਾਂ ਨੇ ਸਲਵਾਰ ਇੱਕ ਕਟਿੰਗ ਕਰ ਲਈ ਹੈ। ਤੇ ਇਹ ਜਿਹੜੀ ਕਰੀਜ ਹੈ, ਹੈ ਨਾ, ਆਪਣੀ ਇਹ ਜਿਹੜੀ ਲਾਈਨ ਆਪਾਂ ਨੀਚੇ ਵੀ ਐਵੇਂ ਆਪਾਂ ਇੱਕ ਕਰੀਜ ਜੀ ਇਹਦੀ ਜਮਾ ਲਵਾਂਗੇ ਤਾਂ ਕਿ ਜਿਹੜੇ ਆਪਣੇ ਮੂਹਰੀਆਂ ਦਾ ਕੱਪੜਾ ਹੈ ਬਿਲਕੁਲ ਸਹੀ ਲੱਗੇ। ਆ ਲਓ ਜੀ। ਤੇ ਬਾਕੀ ਇਹਦੀ ਅਗਰ ਤੁਸੀਂ ਸਟੀਚਿੰਗ ਵੀ ਇਹਦੀ ਦੇਖਣੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਭੈਣਾਂ, ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਇਹਦੀ ਤੁਹਾਨੂੰ ਸਟੀਚਿੰਗ ਵੀ ਆਸਾਨੀ ਤਰੀਕੇ ਨਾਲ ਦੱਸਾਂਗੇ। ਤੇ ਕਿਵੇਂ ਦੀ ਲੱਗੀ ਹੈ ਤੁਹਾਨੂੰ ਵੀਡੀਓ ਜ਼ਰੂਰ ਦੱਸਿਓ ਕਮੈਂਟ ਕਰਕੇ। ਆਹ ਹੋ ਗਈ ਆਪਣੀ ਸਲਵਾਰ ਦੀ cutting, ਫਰਸ਼ੀ ਸਲਵਾਰ ਦੀ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਆਈਆਂ, ਪਲੀਜ਼ ਚੈਨਲ ਨੂੰ ਆਪਣੇ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਲਓ ਜੀ, ਹੁਣ ਆਪਾਂ ਇਹਦੀ ਕੱਟਾਂਗੇ ਬੈਲਟ। ਬੈਲਟ ਕੱਟਾਂਗੇ ਆਪਾਂ ਸੱਤ ਇੰਚ, ਪੰਜ ਇੰਚ ਦੀ ਆਪਣੀ ਬੈਲਟ ਰਹਿ ਜੂਗੀ ਤੇ ਡੇਢ ਇੰਚ ਦਾ ਆਪਣਾ ਆਸ ਉਹ ਨੇਫਾ ਮੁੜ ਜੂਗਾ, ਅੱਧਾ ਇੰਚ ਆਪਣਾ ਮਾਰਜਨ ਚ ਆ ਜੂਗਾ, ਠੀਕ ਹੈ ਜੀ। ਇੰਜ ਕਰਕੇ ਆਪਾਂ ਨੇ ਇਹਨੂੰ ਸਿੱਧਾ ਕਰ ਲੈਣਾ। ਇਹ ਆਪਾਂ ਨੇ ਆਪਣੀ ਲੰਬਾਈ ਰੱਖ ਲਈ, ਚੌੜਾਈ ਰੱਖਾਂਗੇ ਆਪਾਂ ਇਹਦੇ 'ਚ ਇੱਕ ਇੰਚ ਉਹਨਾਂ ਦੀ ਹਿੱਪ ਹੈ ਤੇ ਆਪਾਂ ਸਾਢੇ ਕੁ ਬਾਈ ਇੰਚ ਆਪਾਂ ਇਹਦੀ ਬੈਲਟ ਰੱਖਾਂਗੇ, ਇਹਦੇ ਵਿੱਚ ਜੋੜ ਪਊਗਾ।
ਇਹ ਆਪਾਂ ਇਹਦੇ 'ਚ ਪਾਵਾਂਗੇ ਜੋੜ। ਲਓ ਜੀ, ਬਾਈ ਇੰਚ ਆਪਣੀ ਤਿਆਰ ਹੋ ਜੂਗੀ, ਠੀਕ ਹੈ ਜੀ।
ਇਹ ਆਪਣੀ ਕੱਟ ਗਈ ਆਪਣੀ ਬੈਲਟ। ਲਓ ਜੀ, ਫਰਸ਼ੀ ਸਲਵਾਰ ਦੀ ਆਪਣੀ ਕਟਿੰਗ ਹੋ ਗਈ ਹੈ ਜੀ। ਫਰੈਂਡ, ਫਰਸ਼ੀ ਸਲਵਾਰ ਦੀ ਜਿਹੜੀ ਆਪਣੀ ਕਟਿੰਗ ਹੋ ਗਈ ਹੈ, ਆਪਾਂ ਸਟੀਚਿੰਗ ਦੀ ਵੀਡੀਓ ਵੀ ਲੈ ਕੇ ਆਵਾਂਗੇ ਅਗਰ ਜੇ ਤੁਸੀਂ ਕਮੈਂਟ ਕਰਕੇ ਦੱਸੋਗੇ। ਸਟੀਚਿੰਗ ਵੀ ਇਹਦੀ ਬਹੁਤ ਜ਼ਿਆਦਾ ਆਸਾਨ ਹੈ। ਕੁਛ ਕੁ ਇਹਦੇ ਵਿੱਚ ਬਰੀਕੀਆਂ ਹੈਗੀਆਂ ਨੇ ਜਿਹੜੀ ਫਰਸ਼ੀ ਸਲਵਾਰ ਦੀ ਸਟੀਚਿੰਗ ਦੇ ਵਿੱਚ ਵੀ ਆਪਾਂ ਨੇ ਦੱਸਣੀਆਂ ਨੇ, ਜਿਵੇਂ ਆਪਾਂ ਬੈਲਟ ਕਿਵੇਂ ਪਾਉਣੀ ਹੈ। ਇਹਦੇ ਵਿੱਚ ਬੈਲਟ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਪੈਂਦੀ ਹੈ ਤਾਂ ਕਿ ਜਿਹੜੀ ਆਪਣੀ ਸਲਵਾਰ ਹੈ ਇਹ ਮਤਲਬ ਕਿ ਐਵੇਂ ਸਾਈਡਾਂ 'ਤੇ ਨਾ ਜਾਵੇ, ਠੀਕ ਹੈ ਜੀ। ਤੇ ਪਲੀਜ਼ ਫੁੱਲ ਵਾਚ ਕਰਿਓ ਵੀਡੀਓ ਨੂੰ।
ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਲਾਈਕ ਵੱਧ ਤੋਂ ਵੱਧ ਕਰਿਓ ਤਾਂ ਕਿ ਜਿਹੜੀ ਇਹ ਵੀਡੀਓ ਆਪਣੀ ਹੋਰ ਭੈਣਾਂ ਤੱਕ ਵੀ ਜਾ ਸਕੇ। ਜਿੰਨਾ ਤੁਸੀਂ ਵੱਧ ਲਾਈਕ ਕਰੋਗੇ, ਓਨਾ ਹੀ ਜਿਹੜੀ ਵੀਡੀਓ ਹੈ ਹੋਰ ਆਪਣੀਆਂ ਹੋਰ ਭੈਣਾਂ ਤੱਕ ਜਾਣਗੀਆਂ, ਜਿਹੜੀਆਂ ਭੈਣਾਂ ਹੁਣੀ ਹੁਣੀ ਸਟਿਚਿੰਗ ਕਰਨੀਆਂ, ਸਿਲਾਈ ਸਿੱਖਣੀਆਂ ਸ਼ੁਰੂ ਕਰ ਰਹੀਆਂ ਨੇ, ਠੀਕ ਹੈ ਜੀ। ਉਹਨਾਂ ਤੱਕ ਤਾਂ ਹੀ ਪਹੁੰਚਣਗੀਆਂ ਅਗਰ ਤੁਸੀਂ ਵੱਧ ਤੋਂ ਵੱਧ ਲਾਈਕ ਕਰੋਗੇ, ਠੀਕ ਹੈ ਜੀ। ਤੇ ਆਪਾਂ ਫਿਰ ਮਿਲਦੇ ਤੁਹਾਨੂੰ ਇੱਕ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਸਟਿਚਿੰਗ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ ਤੇ ਕਮੈਂਟ ਕਰਕੇ ਦੱਸਿਓ ਆਪਾਂ ਵੀ ਹੋਰ ਤੁਹਾਨੂੰ ਕਿਸ ਕਿਸ ਟੌਪਿਕ ਤੇ ਆਪਾਂ ਸਿਲਾਈ ਦੇ ਰਿਲੇਟਡ ਤੁਹਾਨੂੰ ਵੀਡੀਓ ਚਾਹੀਦੀਆਂ ਨੇ, ਆਪਾਂ ਜ਼ਰੂਰ ਬਣਾਵਾਂਗੇ। ਥੋੜ੍ਹਾ ਕੁ ਟਾਈਮ ਘੱਟ ਹੁੰਦਾ, ਇਸ ਕਰਕੇ ਵੀਡੀਓ ਲੇਟ ਆਉਂਦੀਆਂ ਨੇ ਤੇ ਜ਼ਰੂਰ ਆਪਾਂ ਹਫਤੇ ਦੇ ਵਿੱਚ ਇੱਕ ਦੋ ਵੀਡੀਓ ਲੈ ਕੇ ਆਇਆ ਕਰਾਂਗੇ। ਫਿਰ ਮਿਲਦੇ ਹਾਂ, ਚਲੋ ਜੀ, ਓਕੇ, ਟਾਟਾ।